ਅੱਜ SajjanKumar ਨੂੰ ਸਜ਼ਾ ਦਾ ਐਲਾਨ ਹੋਇਆ ਹੈ, ਪਹਿਲਾਂ ਹੀ ਜੇਲ੍ਹ ਤੋਂ ਬੰਦ ਨੇ।
ਦੋਸ਼ੀ ਕਰਾਰ ਦਿੱਤਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਧੰਨਵਾਦ ਹੈ ਕੋਰਟ ਦਾ। ਅੱਜ 41 ਸਾਲ ਬਾਅਦ SajjanKumar ਜਿਹੜਾ, ਜਿਹਨੇ ਦਿੱਲੀ ਦੇ ਵਿੱਚ 10,000 ਸਿੱਖਾਂ ਦਾ ਕਤਲੇਆਮ ਹੋਇਆ ਸੀ, ਇਹਦਾ ਵੱਡਾ ਰੋਲ ਸੀ। ਇਹ ਵੱਡਾ ਮਗਰਮੱਛ ਸੀ, ਜਿਹਨੂੰ ਪਹਿਲਾਂ ਉਮਰ ਕੈਦ ਹੋਈ ਹੈ, ਅੱਜ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਕੋਰਟ ਵੱਲੋਂ। ਅਸੀਂ ਕੋਰਟ ਦਾ ਸਵਾਗਤ ਕਰਦੇ ਹਾਂ, ਸਵਾਗਤ ਆਪਣੀ ਸੁਸਾਇਟੀ ਵੱਲੋਂ। ਇੱਥੇ 25,000 ਪਰਿਵਾਰ ਉਹਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਉਸ ਕੋਰਟ ਦਾ, ਉਹ ਜੱਜ ਸਾਹਿਬ ਦਾ ਜਿਨ੍ਹਾਂ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਤੋਂ ਬਾਅਦ ਧੰਨਵਾਦ ਹੈ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ 40 ਸਾਲ ਬਾਅਦ ਇਹ ਜਿਹੜੇ ਦਰਿੰਦੇ ਸਨ, ਜਿਹੜੇ ਜਗਦੀਸ਼ ਟੈਟਲਰ ਹੋ ਗਏ, ਕਮਲਨਾਥ ਹੋ ਗਏ, SajjanKumar ਇੱਕ ਮਗਰਮੱਛ ਕਾਬੂ ਆਇਆ। ਇਹਦੇ ਵਿੱਚ ਹਜ਼ਾਰਾਂ ਜਿਹੜੇ ਨੇ ਕਾਂਗਰਸੀ ਸ਼ਾਮਲ ਨੇ, ਕੋਈ 200, 250 ਨਹੀਂ ਹੈਗੇ। ਮੇਰੀ ਬੇਨਤੀ ਹੈ ਹੁਣ, ਇੱਕ ਤੇ ਕੋਰਟ ਨੂੰ ਬੇਨਤੀ ਹੈ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ SajjanKumar ਨੂੰ। ਜਿਹੜੇ ਅੱਲੇ ਜ਼ਖਮ ਨੇ, ਇਹਨਾਂ ਦੇ ਮੱਲਮ ਲਗਾਈ ਜਾ ਸਕੇ। ਜਿਹੜੇ ਸਾਡੇ 1984 ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਗਲਾਂ ਟਾਇਰ ਪਾ ਕੇ, ਜਿਹੜੇ ਬਜ਼ੁਰਗ ਜਾ ਰਹੇ ਸਨ, ਜਿਹੜੇ ਟ੍ਰੇਨਾਂ ਵਿੱਚ ਜਾ ਰਹੇ ਸਨ, ਉਹਨਾਂ ਨੂੰ ਅੱਗ ਲਾ ਲਾ ਕੇ ਸਾੜਿਆ ਗਿਆ। ਸਾਨੂੰ ਇਸ ਕੰਟਰੀ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਦੋਂ ਸਰਕਾਰ ਬਣੀ ਹੈ ਬੀਜੇਪੀ ਦੀ, ਥੋੜ੍ਹੀ ਆਸ ਦੀ ਕਿਰਨ ਜਾਗੀ ਹੈ ਤੇ ਇਹ ਥੋੜ੍ਹਾ ਹੁਣ ਕਾਰਵਾਈ ਸ਼ੁਰੂ ਹੋਈ ਹੈ। ਤੇ ਸਾਡੀ ਮੰਗ ਹੈ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ ਤੇ ਜਿਹੜੇ ਸਾਡੇ ਜੱਜ ਸਾਹਿਬਾਨ ਨੇ, ਕੱਲ੍ਹ ਵੀ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਇਹ ਜਿਹੜੀਆਂ ਸਾਡੀਆਂ ਕੋਰਟਾਂ ਨੇ, ਇਹਨੂੰ ਹਲਕੇ 'ਚ ਨਾ ਲੈਣ 84 ਦੇ ਕਤਲੇਆਮ ਨੂੰ। ਜਿਹੜੇ ਦੋਸ਼ੀ ਨੇ, ਜੇ ਤੁਹਾਡੇ ਕੋਲ ਰਿਟਾਂ ਆਉਂਦੀਆਂ ਨੇ, ਉਹਦਾ ਤੇ ਫੈਸਲਾ ਕਰੋ। ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਦਿਓ। ਅਸੀਂ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਸਾਡੇ ਤੋਂ ਖੁਸ਼ੀ ਹੈ ਸਾਡੇ ਪਰਿਵਾਰਾਂ ਵਿੱਚ ਕਿ ਇੱਕ ਜਿਹੜਾ ਵੱਡਾ ਜਿਹੜਾ ਮਗਰਮੱਛ ਦਰਿੰਦਾ ਹੈ, ਉਹਨੂੰ ਜਿਹੜੀ ਅੱਜ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਸਾਨੂੰ ਉਮੀਦ ਹੈ ਕਿ 18 ਤਰੀਕ ਨੂੰ ਉਹਨੂੰ ਜਿਹੜੀ ਫਾਂਸੀ ਹੋਵੇਗੀ ਤੇ ਸਾਡੇ ਜਿਹੜੇ ਅੱਲੇ ਜ਼ਖਮ ਨੇ, ਉਹਨਾਂ ਤੇ ਜਿਹੜਾ ਨਮਕ ਲੱਗੇਗਾ। ਦੂਜੀ ਬੇਨਤੀ ਹੈ, Punjab ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਮਸਲੇ ਨੇ Punjab ਵਿੱਚ, ਆਮ ਪਾਰਟੀ ਸਰਕਾਰ ਕੋਈ ਕੰਮ ਨਹੀਂ ਕਰਦੀ। 84 ਜਿਹੜੇ ਕਤਲੇਆਮ ਪੀੜਤਾਂ ਦਾ ਹੈ, ਇਹਨਾਂ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾ ਰਿਹਾ। ਜਿਹੜੇ ਸਾਡੇ ਮਸਲੇ ਨੇ, Punjab ਸਰਕਾਰ ਹੱਲ ਕਰੇ ਮੁੜ ਵਸੇਬੇ ਦੇ, ਨਹੀਂ ਤਾਂ ਸਰਕਾਰ ਦੇ ਖਿਲਾਫ ਵੀ ਧਰਨੇ ਦਿਆਂਗੇ।
ਠੀਕ। ਆਓ ਜੀ ਬੀਬੀ, ਹਲਕਾ ਜਿਹਾ।
ਥੋੜਾ ਉਧਰ ਪਿੱਛੇ।
ਚਲੋ।
ਹਾਂਜੀ, ਕੀ ਕਹਿਣਾ ਚਾਹੋਗੇ?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲੇ ਅੱਜ ਜੱਜ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ 41 ਸਾਲਾਂ ਬਾਅਦ ਸਾਡੇ ਅੱਲੇ ਜ਼ਖਮਾਂ ਤੇ ਮਰਹਮ ਲਗਾਈ ਆ। ਸਾਨੂੰ ਥੋੜ੍ਹੀ ਜਿਹੀ ਰਾਹਤ ਦੀ ਜਿਹੜੀ ਹੈਗੀ ਆ ਸਾਹ ਮਿਲਿਆ, ਕਿਉਂਕਿ 41 ਸਾਲ ਹੋ ਗਏ ਨੇ। ਇਹ ਕੋਈ ਉੱਥੇ 10,000 ਖਾਲੀ ਸਿੱਖਾਂ ਦਾ ਕਤਲੇਆਮ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ। ਉਹ ਜਿਹੜੇ 25,000 ਪਰਿਵਾਰ ਉਜੜੇ, ਉਹਦੇ ਨਾਲ ਇੱਕ ਪਰਿਵਾਰ ਦੇ ਵਿੱਚ ਅਗਰ ਇੱਕ ਪਰਿਵਾਰ ਦੇ ਇੱਕ ਜੀਅ ਦਾ ਕਤਲ ਹੋਇਆ, ਉਹਦੇ ਨਾਲ ਅਗਰ ਛੇ ਜੀਅ ਸਨ ਘਰ ਦੇ, ਛੇ ਹੀ ਜੀਅ ਮਰ ਗਏ। ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਈ ਦੇ ਸਕੇ, ਅਸੀਂ ਆਪਣੇ ਬੱਚਿਆਂ ਦੀ ਕੋਈ ਵਧੀਆ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਵਧੀਆ ਤਰੀਕੇ ਨਾਲ ਨਹੀਂ ਉਹਨਾਂ ਦੀ ਦੇਖਭਾਲ ਕਰ ਸਕੇ, ਅਸੀਂ ਆਪਣੇ ਬੱਚਿਆਂ ਦੀਆਂ ਨੌਕਰੀਆਂ ਨਹੀਂ ਲਗਵਾ ਸਕੇ, ਅਸੀਂ ਆਪਣੇ ਬੱਚਿਆਂ ਨੂੰ ਸੈੱਟ ਨਹੀਂ ਕਰਵਾ ਸਕੇ, ਸਿਰਫ ਤੇ ਸਿਰਫ ਇਹਨਾਂ ਕਾਤਲ ਦਰਿੰਦਿਆਂ ਦੇ ਕਰਕੇ, ਇਹਨਾਂ ਕਾਤਲ ਕਾਂਗਰਸੀਆਂ ਦੇ ਕਰਕੇ, ਜਿਹੜੇ ਰਾਜੀਵ ਗਾਂਧੀ ਨੇ ਇੱਕ ਨਾਅਰਾ ਦਿੱਤਾ, "खून का बदला खून, जब बड़ा पेड़ गिरता है धरती हिलती है।" ਅੱਜ 41 ਸਾਲਾਂ ਤੋਂ ਇਹਨਾਂ ਕਾਤਲਾਂ ਨੂੰ ਇਹ ਸਾਰੇ ਬਚਾਉਂਦੇ ਆ ਰਹੇ ਸਨ, ਪਰ ਉਹ ਪਰਮਾਤਮਾ ਦੀ ਜਿਹੜੀ ਅਦਾਲਤ ਹੈਗੀ ਆ, ਉਹ ਸਭ ਤੋਂ ਵੱਡੀ ਅਦਾਲਤ ਹੈਗੀ ਆ, ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ। ਦੇਰ ਹੈਗੀ ਆ ਪਰ ਹੰਧੇਰ ਨਹੀਂ ਹੈਗਾ ਉਹਦੀ ਅਦਾਲਤ ਵਿੱਚ। ਸੋ ਮੈਂ ਕੋਰਟ ਦਾ ਧੰਨਵਾਦ ਕਰਦੀ ਹਾਂ, ਨਾਲ ਹੀ ਮੈਂ ਕੋਰਟ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਨੂੰ ਇਨਸਾਫ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ, ਪਰ ਜਿਹੜੀ 18 ਤਰੀਕ ਨੂੰ ਜਿਹੜਾ ਇਹਦਾ ਤੁਸੀਂ ਇਹਦੀ ਕਰਨੀ ਹੈਗੀ ਹੈ, ਇਹਨੂੰ ਘੱਟ ਤੋਂ ਘੱਟ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਜਦੋਂ ਫਾਂਸੀ ਤੇ ਲਟਕੇਗਾ, ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ SajjanKumar. ਬਾਕੀ ਜਗਦੀਸ਼ ਟਾਈਟਲਰ ਹੈਗਾ, ਉਹਨੂੰ ਵੀ ਜਲਦੀ ਤੋਂ ਜਲਦੀ ਉਹਦੇ ਵੀ ਦੋਸ਼ ਤੈਅ ਹੋ ਕੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਕਮਲਨਾਥ ਹੈਗਾ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ, ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਮੈਂ ਮੋਦੀ ਸਾਹਿਬ ਨੂੰ ਵੀ ਅਪੀਲ ਕਰਦੀ ਆ, ਮੋਦੀ ਸਾਹਿਬ, ਬਹੁਤ ਜ਼ਿਆਦਾ ਦੇਰ ਹੋ ਗਈ ਆ, ਹੁਣ ਤੁਹਾਡੀ ਦੁਬਾਰਾ ਤੋਂ ਜਿਹੜੀ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣ ਗਈ ਆ। ਪਹਿਲੇ ਤੁਸੀਂ ਕਹਿੰਦੇ ਸੀ ਫਾਈਲਾਂ ਨਹੀਂ ਮਿਲ ਰਹੀਆਂ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਹੁਣ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣਨ ਜਾ ਰਹੀ ਆ। ਸੋ ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਜਿਤਨੇ ਸਾਡੇ ਕਾਤਲ ਹੈਗੇ ਆ, ਇਹਨਾਂ ਨੂੰ ਸਜ਼ਾਵਾਂ ਦਿਵਾਓ, ਤਾਂ ਕਿ ਸਾਨੂੰ ਵੀ ਜਿਹੜੀ ਥੋੜ੍ਹੀ ਜਿਹੀ ਹੈਗੀ ਆ ਰਾਹਤ ਮਿਲ ਸਕੇ, ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਆ, ਇਹਨਾਂ ਤੇ ਮਰਹਮ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।